ਅੱਜ ਦਾ ਕੀ ਮੁੱਦਾ ਸੀਗਾ ਅੱਜ ਜਿਹੜੀ ਮੀਟਿੰਗ ਹੋਈ ਹੈ ਜੀ ਕੀ ਸੀਗਾ ਦੇਖੋ ਪੰਜਾਬ ਸਰਕਾਰ ਵੱਲੋਂ ਜਿਵੇਂ ਮਿਹਰ ਸਾਹਿਬ ਕਮੇਟੀ ਥੱਗੀਆਂ ਬਣਾਈਆਂ ਜਿਹੜੀ ਸਟਾਨਡਰਡ ਕਮੇਟੀ ਹੈ ਅਫੀਸ਼ੀਅਲ ਲੋਕਲ ਕੌਂਸਲ ਦੇ ਸਾਥੇ ਸਾਰੇ ਕਾਪ ਬਤੇ ਆ ਉਹਦੇ ਵਿੱਚ ਆ ਤੁਸੀਂ ਇਸ ਤੌਰ ਤੇ ਸ਼ਿਰਕਤ ਕੀਤੀ ਸਾਰੇ ਬਨੇ ਮੈਂਬਰ ਸਰਕਾਰ ਦੇ ਮੈਂਬਰ ਸਾਹਿਬਾਨ ਨੇ ਕੋਈ ਸਾਹ ਰਖਾ ਡਿਪਟੀ ਅਡਮਨਿਸਟਰेटर ਸਾਹਿਬ ਦੇ ਜੀ ਤੇ ਦੀ ਬਾਤੀ ਬੋਤਲ ਤੋਂ ਅਮਰੋੜਾ ਦੀ ਗੱਲ ਕਰ ਰਹੇ ਸੀ ਉਹ ਮੰਡਲ ਨੇ ਪੱਟੀ ਪੈਣ ਨਿਸ਼ਚਿਤ ਜਿਲ੍ਹਾ ਜure ਤੋਂ ਸਾਡੇ ਸਦਾ ਹੋ ਗਈ ਹੈ ਫੈਟਾਉਂ ਅਤੇ ਜਿਹਦੇ ਵਿੱਚ ਅੱਜ ਸਾਰੇ ਹੀ ਉਚਿਤਕਾਰੀ ਜਿਵੇਂ ਨਗਰ ਕੌਂਸਲ ਦੇ ਚੋਕੇ ਡੇ ਨੇ ਇਹਨਾਂ ਚੀਜ਼ਾਂ ਤੇ ਪੁੱਛਿਆ ਤੇ ਐਨਵਾਇਰਨਮੈਂਟ ਦੇ ਸੀਵਰੇਜ ਬੋਰਡ ਦੇ ਸਾਡੇ ਕਾਰਪੋਰੇਸ਼ਨ ਦੇ ਕਮਿਸ਼ਨਰੋਂ ਵਾਰ ਨਹੀਂ ਤੋਂ ਪਹਿਲੇ ਚੀਜ਼ ਲਈ ਜੀਸੀ ਸਾਹਿਬ ਤੇ ਗੁਰਮੰਦਰ ਜੀ ਐਸਡੀਓ اور سارے ਹੀ ਜਿੰਨੇ ਆਫੀਸਰ ਸੀ ਬੈਠ ਕੇ ਖੁੱਲਕੇ ਵਿਚਾਰ ਵਟਾਂਦਰਾ ਕੀਤਾ ਜੋ ਜੋ ਨਗਰ ਬੌਸਰ ਖਰੜ ਦੇ ਵਿੱਚ ਪ੍ਰੋਬਲਮ ਨੇ ਪਾਵੇ ਪਾਵੇ ਪਾਣੀ ਸੀ ਰਹੀ ਦੀਆ ਉਹਦੇ ਬਾਰੇ ਵਿਚਾਰ ਵਟਾਂਦਰਾ ਕੀਤਾ ਵੀ ਜਿਹੜੇ ਐਸਟੀਪੀ ਲੱਗਣਿਆ ਉਹ ਹੋਰ ਜਲਦੀ ਜਲਦੀ ਲਾਇਆ ਜਾਣ ਉਹਦੇ ਨਾਲ ਸਪਾਈ ਦੇ ਉੱਤੇ ਗੱਲਬਾਤ ਕੀਤੀ ਆ ਔਰ ਜਿੰਨੀਆਂ ਇਲੀਗਲ ਔਰ ਇਨਲੀਗਲ ਇੱਥੇ ਕਲੋਨੀਆਂ ਬਣੀਆਂ ਨੇ ਉਨ੍ਹਾਂ ਤੇ ਵਿਸ਼ੇਸ਼ ਤੌਰ ਤੇ ਵਿਸ਼ੇਸ਼ ਚਰਚਾ ਹੋਈ ਅਭੀ ਜਿਹੜੀਆਂ ਇਲੀਗਲ ਕਲੋਨੀਆ ਨੇ ਜਿੱਤੇ ਕੰਪੋਨਿਬਲ ਹੋ ਸਕਦੀਆਂ ਨੇ ਉਹਨਾਂ ਤੋਂ ਜੁਰਮਾਨਾ ਲੈ ਕੇ ਉਹਨਾਂ ਨੂੰ ਲੀਗਲ ਕਰੋ ਜਿਹੜੀਆਂ ਨਹੀਂ ਹੋ ਸਕਦੀਆਂ ਉਹਨਾਂ ਤੇ ਬੜੀ ਕਾਰਵਾਈ ਹੋਣੀ ਬਾਅਦ ਜੋ ਕੂੜੀ ਬਾਕੀਆਂ ਉਹ ਬਿਲਕੁਲ ਨਹੀਂ ਅਸੀਂ ਤਲਪਤ ਤੇ ਰਹੇਗਾ ਔਰ ਟੁਕੇ ਜੋ ਲੋਕ ਟੈਕਸ ਦੇ ਕੇ ਸਰਕਾਰ ਨੂੰ ਬਾੜੀਆਂ ਪੈਸਾ ਦੇ ਕੇ اپنی کالونی ਦੀ ਸਥਿਤੀ ਬਣਾਦੇ ਨੇ ਉਹਨਾਂ ਦੀ ਆੜਦੇ ਦੀ ਚੀਜ਼ ਜਿਹੜਾ ਪਿਛਲੇ ਪਾਸੇ ਇਹਨਾਂ ਦੇ ਪੈਕ ਉੱਤੇ ਦੂਜਾ ਮਾਫੀਆ ਕੰਮ ਕਰਦਾ ਹੈਗਾ ਉਹਨੂੰ ਰੋਕਣ ਵਾਸਤੇ ਵਿਸ਼ੇਸ਼ ਤੌਰ ਤੇ ਪ੍ਰਾਪਰਟੀ ਟੈਕਸ ਦਾ ਦੁਆਰਾ ਤੋਂ ਸਰਵੇ ਕੀਤਾ ਜਾਵੇ ਵੀ ਪ੍ਰਾਪਰਟੀ ਟੈਕਸ ਵੀ ਨਾ ਘਟਾ ਦੇ ਕਿਉਂਕਿ ਜਿੰਨੀ ਸਟੈਂਪ ਬਸ ਹੋਰ ਅਰਦਾ ਦੇਣੀ ਹੈ ਬੱਟੀ ਸਟੋਰੀ 플ਾਂਸ ਦੇ ਕੋਲਨੀ ਦੇ ਮੌਜੂਦ ਨੇ ਬਸ ਬੱਟੇ-ਬੱਟੇ ਹੁੰਦੇ ਨੇ ਰੈਸਟੋਰਾਂ ਦਾ मतलब ਆਰੇ ਕਤਾਰੇ ਕੁੱਲੇ ਨੇ ਵੀ ਸਾਰੇ ਦਾ ਦੀਵਾਰ ਤੋਂ ਦੁਆਰਾ ਤੋਂ ਸਰਵੇ ਕਰਕੇ ਨਾ ਪ੍ਰੋਪਰ ਟੈਕਸ ਨਾ ਦਿੱਕਿਆ ਜਾਂਦਾ। ਹੋਰ ਵਾਰਾ ਪਸ਼ੂਆਂ ਦੇ ਉੱਤੇ ਲੋਕtham ਵਾਸਤੇ ਨਿਰਦੇਸ਼ ਦਿੱਤੇ ਗਏ ਗਏ। ਔਰ ਉਸ ਤੋਂ ਇਲਾਵਾ ਪੋਲੂਸ਼ਨ ਦੇ ਉੱਤੇ ਮੈਕਸਿਮ ਪਲਟੇਸ਼ਨ ਘਟਾਉਣ ਵਾਸਤੇ ਨਿਰਦੇਸ਼ ਦਿੱਤੇ ਗਏ। ਔਰ ਉਸ ਤੋਂ ਇਲਾਵਾ ਐਨ ਐਚ ਚਾਹੀਏ ਤੇ ਜਿਹੜੇ ਜਿਹੜੇ ਵੀ ਆਪੋਲਾ ਦੇ ਸਾਫ ਸਫਾਈ ਦਾ ਪਾਣੀ ਦਾ ਉਹਦਾ ਸਵਾਬ ਸਫਾਈ ਤੇ ਲਾਈਟਾਂ ਦਾ ਇੰਤਜ਼ਾਮ ਤੇ ਜਿੱਥੇ ਤੇ ਕੋਈ ਪ੍ਰੋਬਲਮ ਹੈ ਜਾਂ ਨਹੀਂ ਚਾਹੀਦੀ ਉਹਨੂੰ ਸਹੀ ਕਰਨ ਵਾਸਤੇ ਉਹਨਾਂ ਨੂੰ ਦੇਸ਼ ਦਿੱਤੇ ਗਏ ਇਹ ਸਾਰੀ ਕਮੇਟੀਆਂਾਂ ਚ ਸਪੱਸ਼ਟਾ ਕੀਤੀ ਲੋਕ ਸਰਖ ਜੌਨੀ ਬਰਡਰ ਵਰਕਸ ਦਾ ਮੁੱਦਾ 3 ਸਾਲ ਹੋ ਗਿਆ ਹੈ ਜੀ ਪਾਣੀ ਪਾਣੀ ਦੀ ਸਮੱਸਿਆ ਹੈ ਜੀ ਪਾਣੀ ਦੀ ਸਮੱਸਿਆ ਵਾਸਤੇ ਪਿਛਲੀ ਸਰਕਾਰ ਨੇ ਪਾਸ ਕੀਤਾ ਸੀਗਾ ਉਹ ਹੁਣ ਤੱਕ ਪੈਂਡਿੰਗ ਪਿਆ ਕੀ ਕਾਰਨ ਹੈ ਵੀ ਉਹ ਕਿਉਂ ਨਹੀਂ ਪੂਰਾ ਹੋ ਰਿਹਾ ਉਹ ਉਹੀ ਹੈ ਕਿ ਕੁਝ ਗਲਤ ਹੋਇਆ ਕੁਝ ਤਾਲਮੇਲ ਦੀ ਕਮੀ ਸੀ ਡਿਪਾਰਟਮੈਂਟਾਂ ਲਈ ਆਪਸ ਡਰੇਨੇਜ ਦੀ ਸੀਵਰੇਜ ਬੋਰਡ ਦੀ ਤੇ ਸਾਡੇ ਇਥੋਂ ਦੇ ਨਗਰ ਕੌਂਸਲ ਦੀ ਉਹ ਇਹਦਾ ਇਹਦਾ ਦਿੱਤੇ ਸੀ ਆਪਣੇ ਜਿਹੜੇ ਸਾਡੇ ਏਡੀਸੀ ਸਾਹਿਬ ਨੇ ਉਹਨਾਂ ਨੂੰ ਅਸੀਂ ਦਿੱਤਾ ਹੈ ਵੀ 1 ਮਿੰਟ ਦੇ ਵਿੱਚ ਵਿੱਚ ਸਾਰਾ ਮਸਲਾ ਹੱਲ ਕਰਕੇ ਨੂੰ ਸ਼ੁਰੂ ਕਰਾਂਗੇ ਇਹ ਕਿੰਨੇ ਐਨਓਸੀ ਦਾ ਮਸਲਾ ਹੈ ਜੀ ਸਰਕਾਰ ਨੇ ਨੋਟੀਫਿਕੇਸ਼ਨ ਜਾਰੀ ਕੀਤਾ ਹੈ ਵੀ ਐਨਓਸੀ ਰਜਿਸਟਰ ਕੀਤੇ ਜਾਣ ਪਰ ਤੁਹਾਡੀ ਨਗਰ ਕੌਂਸਲ ਦੇ ਵਿੱਚ ਜਿਹੜਾ ਪੁਰਾਣਾ ਚੱਲ ਰਿਹਾ 18 ਨਾਲ ਚੱਲ ਰਿਹਾ ਜਿਹੜੀ 24 ਦੇ ਵਿੱਚ ਤੁਸੀਂ ਨੋਟੀਫਿਕੇਸ਼ਨ ਜਾਰੀ ਕੀਤਾ ਉਹ ਅਕਸ਼ੋਤ ਵਿੱਚ ਕਿਵੇਂ ਪਾਸ ਹੋਊਗਾ ਉਹ ਈਓ ਸਾਹਿਬ ਉਹ ਦੇ ਲਈ ਤੁਹਾਨੂੰ ਨੋਟੀਫਿਕੇਸ਼ਨ ਆ ਗਈ ਹੈ ਤੇ ਆਪਾਂ ਲਾਗੂ ਕੀਤੀ ਕਿ ਨਹੀਂ ਸਿਰੋ ਰੱਖਣੀ ਉਹ ਤੇ ਹੈ ਰੈਵਨਿਊ ਰਿਗਾਰਡਿੰਗ ਨੋਟੀਫਿਕੇਸ਼ਨ ਅਸਲ ਅੱਛਾ ਨਹੀਂ ਨਹੀਂ ਉਹਨਾਂ ਤਹਿਸੀਲਦਾਰ ਨੂੰ ਜਦ ਉਹਨਾਂ ਨੂੰ ਬਾਗੀ ਹੈ ਆ ਜੀ ਪਹੁੰਚ ਚੁੱਕੇ ਤਹਿਸੀਲਦਾਰ ਸਾਹਿਬ ਤੁਸੀਂ ਉਹ ਤਹਿਸੀਲਦਾਰ ਸਾਹਿਬ ਨੇ ਸਰ ਇਸ ਦਿਨ ਅੱਛਾ ਤੁਹਾਡੇ ਪਹੁੰਚੀ ਨੋਟੀਫਿਕੇਸ਼ਨ ਤੇ ਤੁਸੀਂ ਲਾਗੂ ਕਰਦੇ ਲੋਕਾਂ ਤੋਂ ਹੁਣ ਉਸੇ ਤਰੀਕੇ ਨਾਲ ਸਰਕਾਰੀਆਂ ਹਜ਼ਾਤਾਂ ਨਾਲ ਕਰਦੇ ਹਾਂ ਹਾਂ ਜੀ ਸਰ ਵੀਰ ਨੇ ਨਕਸ਼ੇ ਦੇ ਮਸੂਹਾਲੇ ਮਨ ਨਕਸ਼ਿਆਂ ਦੀ ਗੱਲ ਕੀਤੀ ਜਿਹੜੀ ਤੁਹਾਡੀ ਇੱਥੇ ਸਰਕਾਰ ਦੀ ਪਾਲਿਸੀ ਕਿ 18 ਤੱਕ 2018 ਤੱਕ ਦੇ ਪਾਸ ਕਰ ਲਈ ਸੀ ਹੁਣ 24 ਦੇ ਜਿਹੜੇ ਬੰਦੇ ਰਜਿਸਟਰੀਆਂ ਕਰਾਉਣਗੇ ਉਹਨਾਂ ਨੂੰ ਕਿਸ ਰੂਪ ਵਿੱਚ ਲੰਘਣਗੇ ਕਿਉਂਕਿ ਉਹਨਾਂ ਨੇ ਪਹਿਲਾਂ ਬਿਆਨੇ ਕਰ ਚੁੱਕੇ ਆ ਜੀ ਅਸੀਂ ਹੈੱਡ ਆਫਿਸ ਤੋਂ ਕਲੀਅਰਿਫਿਕੇਸ਼ਨ ਲੈ ਰਹੇ ਹਾਂ ਹਾਂ ਕਿਉਂਕਿ ਸਰ ਸਾਡੇ ਕੋਲ 18 ਦੀ ਪਾਲਿਸੀ ਪ੍ਰੋਵੀਜ਼ਨਟ ਹੈ ਤੇ ਤੁਹਾਨੂੰ ਲੇਟੈਸਟ ਆਈ ਨਹੀਂ ਤੁਹਾਨੂੰ ਜੀ ਸਰ ਆ ਵਾਲੀ ਜਿਹੜੀ ਪਾਲਿਸੀ ਹੈ ਕੀ ਇਹ ਉਹਨੂੰ ਓਵਰਰੂਕ ਕਰੂਗੀ ਸਾਡੇ ਡਿਪਾਰਟਮੈਂਟ ਚ ਸਰ ਰੈਵਨੂ ਤਾਂ ਕਰ ਰਹੀ ਹੈ ਜੀ ਇਹ ਕਾਡ ਡਿਪਾਰਟਮੈਂਟ ਕਰੂਗੀ ਇਹ ਸਰਵਿਸ ਪਲੈਨ ਉਹ ਅਸੀਂ ਇਹਦੇ ਉੱਤੇ ਮੈਂ ਅਸੀਂ ਖਾਸ ਕਰ ਕਮੇਟੀ ਇੱਥੇ ਜਾ ਕੇ ਇਹ ਚੀਜ਼ ਬਾਰੇ ਜਦੋਂ ਇਹਨਾਂ ਨੂੰ ਪਤਾ ਨਹੀਂ ਹੈ ਜਾ ਕੇ ਇਹਦੇ ਬਾਰੇ ਚੈੱਕ ਕਰਕੇ ਇਹ ਤੋਂ ਵੀ ਸੇਧ ਨੂੰ ਮਸਲਾ ਹੱਲ ਕਰਾਂਗੇ ਉਹ ਵੀ ਇੱਕ ਮੀਟਿੰਗ ਇੱਥੇ ਹੀ ਨਾਕ ਪਾਸ ਹੋ ਜਾਂਦੇ ਨੇ ਅਤੇ ਬਹੁਤ ਬਧੀ 6 6 ਮਹੀਨੇ ਉੱਥੇ ਪੈਂਡਿੰਗ ਰਹਿੰਦੇ ਨੇ ਡਾਇਰੈਕਟਰ ਸਾਹਿਬ ਉਹਦੇ ਵਾਸਤੇ ਸਖਤ ਦੱਸ ਕਮੇਟੀ ਨੇ ਕਰਤੀ ਹੈ 3 ਮਹੀਨਿਆਂ ਕਿ ਸਾਰੇ ਪੰਜਾਬ ਦੇ ਨਗਰ ਕੌਂਸਲਾਂ ਦੇ ਟਰਸਟਾਂ ਦੇ ਨਗਰ ਪਾਲਿਕਾਵਾਂ ਦੇ ਜਿੰਨੇ ਪੈਂਡਿੰਗ ਬਤੇ ਪਏ ਨੇ 3 ਮਹੀਨੇ ਦੇ ਵਿੱਚ ਵਿੱਚ ਠੀਕ ਹੈ ਅਸੀਂ ਸਪਸ਼ਟ ਕਰਤੀ ਹੈਗੀ ਆ ਸੈਕਟਰੀ ਲੋਕ ਗਵਰਨਰ ਨੂੰ ਕਿ ਕਲੀਅਰ ਕਰਕੇ ਡਿਪਾਰਟਮੈਂਟ ਨੂੰ ਦੇ ਦੇ। ਸੋ ਲੇਕਿਨ ਇਹਨਾਂ ਇਹਨਾਂ ਪੈਨਲ ਦੀ ਬੜੀ ਪਤਾ ਨਹੀਂ ਘਾਟ ਹੈ। ਕੀ ਆ ਕਰਨਾ ਹੈ ਪਤਾ ਨਹੀਂ ਅਗਿਆਨਤਾ ਦੀ ਘਾਟ ਹੈ ਕਿ ਜਿਹੜਾ ਮਤਲ ਜਾਂਦਾ ਹੈ ਉਹ ਕਦੀ ਐਡੀਸੀ ਸਭ ਕੁਝ ਚਲ ਜਾਂਦਾ ਹੈ ਜਾਂ ਜਾਣਾ ਜਿਹੜਾ ਡਾਇਰੈਕਟਰ ਕੋਲ ਡਾਇਰੈਕਟਰ ਕੋਲ ਨਹੀਂ ਜਾਂਦਾ ਐਡੀਸੀ ਕੋਲ ਚਲ ਜਾਂਦਾ ਹੈ। ਇਹ ਜਿਹੜੀ ਯਾ ਉਹ ਨਿच्चय ਹੀ ਇਹੋ ਸਾਹਦੇ ਲੈਵਲ ਤੇ ਪਾਸ ਹੋਣਾ ਹੁੰਦਾ। ਪਰ ਉਹਦੇ ਚ ਇਹ ਦਿਸ਼ਾ ਜਾਂਦਾ ਈਓ ਸਾਹਿਬ ਤੋਂ ਚੱਕ ਕੇ ਮੇਰੇ ਗੱਲ ਚ ਏਡੀਸੀ ਨੂੰ ਭੇਜਦਾ ਜਾਂਦਾ ਉੱਥੇ ਤੋਂ ਡਾਇਰੈਕਟਰ ਕੋ ਕਿਉਂਕਿ ਇਹ ਜਿਹੜੀ ਛੋਟੇ ਮਤੇ ਨੇ 25 ਲੱਖ ਤੋਂ ਥੱਲੇ ਦੇ ਆ 50 ਲੱਖ ਤੋਂ ਥੱਲੇ ਦੇ ਉਹ ਨਗਰ ਕੌਂਸਲ ਦੀ ਕਮੇਟੀ ਨਹੀਂ ਪਾਸ ਕਰਦੀ 25000 ਇਹ ਬੜਾ ਕਲੀਅਰ ਗਵਰਨਮੈਂਟ ਵੱਲੋਂ ਨੋਟੀਫਿਕੇਸ਼ਨ ਕਰਨ ਨੂੰ ਆ ਚੁੱਕਿਆ ਹੈ ਅਸੀਂ ਸਾਡੀ ਨੈਕਸਟ ਪ੍ਰोसीडिंग ਉਹਦੇ ਮਤਲਬ ਉੱਥੇ ਕਰ ਰਹੇ ਹਾਂ ਕਿ ਬੜਾ ਡਿਫਾਈਨ ਹੈ ਕਿ ਐਮਸੀ ਨੇ ਕਰਨੇ ਆ ਸਰ ਇਹ ਥੀਮ ਜ਼ਿਆਦਾ ਲੈਵਲ ਤੇ ਹੋਣਾ ਚਾਹੀਦਾ ਇਹਨਾਂ ਪਿਛਲਾ ਉਹ ਇੱਕ ਰੈਗੂਲਰ ਸਰਕੂਲਰ ਜਾਰੀ ਕਰੋ ਜਨਤਾ ਨੂੰ ਪ੍ਰਸਤ ਕਰੂ ਭੇਜੋ ਤਾਂ ਕਿ ਲੋਕਾਂ ਨੂੰ ਵੇਰ ਹੋ ਉਸੀ ਉਹ ਇਹਨਾਂ ਤੋਂ ਲੋਜੀ ਉਹ ਸਾਫ ਤੋਂ ਇੱਕ 62 ਦੀ ਮੀਟਿੰਗ ਹੈ ਜਨਾਬ ਜੀ ਮੈਂ ਦੇਖਿਆ ਸੀ ਕਿ ਜਾਵੇ ਉਹਦੇ ਚ ਮੇਰੇ ਕੋਲ ਜੋ ਪਾਸ ਹੋ ਕੇ ਹੀ ਅਜੇ ਤੱਕ ਨਹੀਂ ਆਈਗੀ ਉਹ ਸਾਰੇ ਮਤੇ ਪ੍ਰਜਾ ਜੀ ਸਾਡੇ ਬੈਠੇ ਲਉਂਗੀ ਮੈਂ ਇਹਨਾਂ ਸਾਡੀ ਅੰਡਰ ਸੈਕਟਰੀ ਸਾਹਿਬ ਕੋਲੇ ਨੇ ਉਹਨਾਂ ਨਾਲ ਕਰਾਤੀ ਨਾਲ ਤਾਲਬੇਲ ਕਰਾਤਾ ਹੈਗਾ ਇਹ ਜਿੰਨੇ ਵੀ ਟਿਕਟਾਂ ਦੇਣਗੇ ਉਦੋਂ ਜਾ ਕੇ ਸਹੀ ਕਰਾ ਦੇ ਠੀਕ ਜੀ 조정나 그 <목소리도>